ਅਸੀਂ ਇਹ ਫੈਸਲਾ ਕਰਿਆਗਾ ਵੀ ਕੋਈ ਵੀ ਆਪਣੇ ਪਿੰਡ ਦਾ ਵਿਅਕਤੀ ਜਾਂ ਕੋਈ ਬਾਹਰੀ ਵਿਅਕਤੀ ਜੇ ਸਾਡੇ ਪਿੰਡ ਵਿੱਚ ਨਸ਼ਾ ਵੇਚਦਾ ਫੜਿਆ ਗਿਆ ਜਾਂ ਕਿਸੇ ਵੀ ਨਸ਼ਾ ਵੇਚਣ ਵਾਲੇ ਨਾਲ ਨਸ਼ਾ ਖਾਣ ਵਾਲੇ ਦਾ ਕੋਈ ਸੰਪਰਕ ਕਰਵਾਉਂਦਾਗਾ ਤਾਂ ਅਸੀਂ ਉਹਦੇ ਵਿਰੁੱਧ ਬਣਦੀ ਕਾਰਵਾਈ ਕਰਾਂਗੇ ਪਿੰਡ ਦਾ ਕੋਈ ਵੀ ਵਿਅਕਤੀ ਜਾਂ ਪੰਚਾਇਤ ਮੈਂਬਰ ਸਰਪੰਚ ਉਹਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੂਗਾ ਨਸ਼ੇ ਦੇ ਖਿਲਾਫ ਮਹਿੰਮ ਬੇਡਣ ਇਕੱਲੇ ਮਤਿਆਂ ਨਾਲ ਨਹੀਂ ਛੜਨਾ ਮਹਿੰਮ ਬੇਡਣੀ ਪਊਗੀ ਸਾਰੇ ਨਗਰ ਮਾਸੀਆਂ ਦੀ ਮੋਤਬਰ ਬੰਦਿਆਂ ਦੀ ਮੌਜੂਦਗੀ ਵਿੱਚ ਤੇ ਪਿੰਡ ਦੀ ਪੰਚਾਇਤ ਦੀ ਸਹਿਮਤੀ ਨਾਲ ਸਾਰਿਆਂ ਦੀ ਸਹਿਮਤੀ ਨਾਲ ਇੱਕ ਨਸ਼ਿਆਂ ਦੇ ਵਿਰੁੱਧ ਮਤਾ ਪਾਸ ਕੀਤਾਗਾ ਇਸ ਦੇ ਤਹਿਤ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦਾ ਆਦੀ ਹੋ ਚੁੱਕਿਆਗਾ ਕੋਈ ਨੌਜਵਾਨ ਜਿਸ ਤਰ੍ਹਾਂ ਕੋਈ ਚਿੱਟੇ ਦਾ ਮੈਡੀਕਲ ਨਸ਼ੇ ਦਾ ਤੇ ਅਸੀਂ ਕੋਸ਼ਿਸ਼ ਕਰਨੀਆਂ ਵੀ ਉਹਦਾ ਇਲਾਜ ਕਰਾਈਏ ਉਹਨੂੰ ਕਿਸੇ ਵੀ ਸੈਂਟਰ ਜਾਂ ਹਸਪਤਾਲ ਦੇ ਵਿੱਚ ਭਰਤੀ ਕਰਾ ਕੇ ਉਹਦੀ ਜੋ ਵੀ ਬਣਦੀ ਮਦਦਦਾ ਕੀਤੀ ਜਾਊਗੀ ਉਹਨੂੰ ਨਸ਼ੇ ਤੋਂ ਰਹਿਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਬਾਕੀ ਜਿਹੜਾ ਹੈਗਾ ਕਾ ਵੀ ਜਿਹੜਾ ਨਸ਼ਾ ਕਾ ਇਹ ਅੱਜਕੱਲ ਜ਼ਿਆਦਾ ਵੱਧ ਰਿਹਾ ਕਿਉਂਕਿ ਇਹਦੀ ਸਪਲਾਈ ਆ ਜਿਹੜੀ ਪਿੰਡਾਂ ਦੇ ਵਿੱਚ ਆਮ ਹੋ ਰਹੀ ਹੈਗੀ ਤੇ ਅਸੀਂ ਇਹ ਫੈਸਲਾ ਕਰਿਆਗਾ ਵੀ ਕੋਈ ਵੀ ਆਪਣੇ ਪਿੰਡ ਦਾ ਵਿਅਕਤੀ ਜਾਂ ਕੋਈ ਬਾਹਰੀ ਵਿਅਕਤੀ ਜੇ ਸਾਡੇ ਪਿੰਡ ਵਿੱਚ ਨਸ਼ਾ ਵੇਚਦਾ ਫੜਿਆ ਗਿਆ ਜਾਂ ਕਿਸੇ ਵੀ ਨਸ਼ਾ ਵੇਚਣ ਵਾਲੇ ਨਾਲ ਨਸ਼ਾ ਖਾਣ ਵਾਲੇ ਦਾ ਕੋਈ ਸੰਪਰਕ ਕਰਵਾਉਂਦਾਗਾ ਤਾਂ ਅਸੀਂ ਉਹਦੇ ਵਿਰੁੱਧ ਬਣਦੀ ਕਾਰਵਾਈ ਕਰਾਂਗੇ ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਉਹਦਾ ਜਿਹੜੀ ਜਾਣਕਾਰੀ ਹੈਗੀ ਪੁਲਿਸ ਨੂੰ ਦਿੱਤੀ ਜਾਊਗੀ ਤੇ ਪਿੰਡ ਦਾ ਕੋਈ ਵੀ ਵਿਅਕਤੀ ਜਾਂ ਪੰਚਾਇਤ ਮੈਂਬਰ ਸਰਪੰਚ ਉਹਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੂਗਾ ਤੇ ਸੋ ਇਹ ਸਾਡਾ ਇੱਕ ਨਿੱਕਾ ਜਿਹਾ ਅਪਰਾਲਾ ਤੇ ਸਾਡੀ ਕੋਸ਼ਿਸ਼ ਆ ਵੀ ਅਸੀਂ ਆਉਣ ਵਾਲੇ ਸਮੇਂ 'ਚ ਸਾਡੇ ਪਿੰਡ ਨੂੰ ਨਸ਼ਾ ਮੁਕਤ ਕਰ ਸਕੀਏ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਖੇਡਾਂ ਨਾਲ ਤੇ ਪੜ੍ਹਾਈ ਨਾਲ ਜੋੜ ਸਕੀਏ ਤੇ ਜਿਹੜੀ ਨੌਜਵਾਨ ਨੌਜਵਾਨ ਹੈਗਾ ਆਪਣਾ ਉਹ ਸਿੱਧੇ ਰਾਹ 'ਤੇ ਸਕਾਂ ਕਰਦਿਆਂ ਬਹੁਤ ਸਲਾਹੁਣਯੋਗ ਹੈ ਪੰਚਾਇਤ ਨੇ ਅਪਰਾਲਾ ਕੀਤਾ ਹੈ ਲੋਕਾਂ ਦਾ ਸਹਿਯੋਗ ਲੈ ਕੇ ਪਿੰਡ ਨੂੰ ਨਸ਼ੇ ਤੋਂ ਮੁਕਤ ਕਰਾਉਣ ਦਾ ਇਹਦੀ ਵਧਾਈ ਦੇਣੀ ਬਣਦੀ ਐ ਇਕੱਲੀ ਵਧਾਈ ਨਾਲ ਹੀ ਨਹੀਂ ਸਰਨਾ ਸਾਨੂੰ ਸਾਰੇ ਪਿੰਡ ਨੂੰ ਪੰਚਾਇਤ ਦਾ ਸਾਥ ਦੇਣ ਦੀ ਲੋੜ ਐ ਅਸੀਂ ਪੰਚਾਇਤ ਦਾ ਸਾਥ ਦੇਈਏ ਨਸ਼ਾ ਐਨਾ ਮਾੜੀ एलानਤ ਐ ਨਸ਼ੇ ਨੇ ਸਾਡਾ ਪੰਜਾਬ ਬਰਬਾਦ ਕਰਤਾ ਸਾਡੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ ਸਾਡੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ ਘਰਾਂ ਦੇ ਘਰਾਂ ਅਯਾਰਡ ਤੇ ਜਿਹੜੀ ਨਸ਼ੇ ਦੀ ਲਾਹਣਤ ਹੈ ਇਹਨੂੰ ਮੌਕੇ-ਮੌਕੇ ਦੀਆਂ ਸਰਕਾਰਾਂ ਸਰਕਾਰਾਂ ਦੀ ਪੁਲਿਸ ਰੋਕਣ ਦੇ ਉਪਰਾਲੇ ਕਰ ਰਹੀ ਹੈ ਪਰ ਇਹ ਨਸ਼ਾ ਵਧਦਾ ਜਾ ਰਿਹਾ ਹੈ ਇਹਦਾ ਕਾਰਨ ਇਹ ਹੈ ਜਿਵੇਂ ਅੱਜ ਸਾਡੀ ਪੰਚਾਇਤ ਨੇ ਉਪਰਾਲਾ ਕਰਿਆ ਪਿੰਡ ਦੇ ਲੋਕ ਇਕੱਠੇ ਹੋ ਕੇ ਨਸ਼ੇ ਦੇ ਖਿਲਾਫ ਮਹਿੰਮ ਬੈਡਣ ਇਕੱਲੇ ਮਤਿਆਂ ਨਾਲ ਨਹੀਂ ਛੜਨਾ ਮਹਿੰਮ ਬੈਡਣੀ ਪਊਗੀ ਉਸ ਤੋਂ ਬਾਅਦ ਸਰਕਾਰ ਨੂੰ ਜਿਹੜੇ ਲੋਕ ਨਸ਼ੇ ਦੇ ਆਦੀ ਬਣ ਗਏ ਨਸ਼ੇ ਦੇ ਜਿਹੜੇ ਲੋਕ ਆਦੀ ਬਣ ਗਏ ਉਹ ਲੋਕਾਂ ਨੂੰ ਨਸ਼ਾ ਮੁਕਤ ਕਿਵੇਂ ਕਰਨਾ ਹੈ ਉਹ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ ਕਿਸੇ ਦੀ ਜਾਨ ਨਾ ਜਾਵੇ ਜਿੰਨਾ ਚਿਰ ਜਿਹੜੇ ਨਸ਼ੇ ਦੇ ਆਦੀ ਲੋਕ ਨੇ ਉਹ ਨਸ਼ੇ ਤੋਂ ਮੁਕਤ ਨਹੀਂ ਹੁੰਦੇ ਉਹਨਾਂ ਚਿਰ ਪੰਜਾਬ ਨਸ਼ੇ ਤੋਂ ਮੁਕਤ ਨਹੀਂ ਹੁੰਦਾ ਇਹ ਸਾਨੂੰ ਬਹੁਤ ਕੁਝ ਸੋਚਣਾ ਪਿਆ ਵੈਸੇ ਇਹ ਤੁਹਾਨੂੰ ਪਤਾ ਹੀ ਜਾਗਾ ਹੁਣ ਨਸ਼ਾ ਦਾ ਹੜ ਚੱਲ ਰਿਹਾ ਲੋਕ ਨਸ਼ਾ ਦੇ ਜੋ ਸਾਡੇ ਵਰਗੇ ਨੌਜਵਾਨੇ ਬਹੁਤ ਨਸ਼ਾ ਦੀ ਆਦੀ ਹੋ ਚੁੱਕੇ ਨੇ ਸਾਡੀ ਪਿੰਡ ਦੀ ਪੰਚਾਇਤ ਨੇ ਪਿੰਡ ਦੇ ਪਤਵੰਤੇ ਸੱਜਣ ਜੋ ਪਿੰਡ ਦੇ ਮੋਹਤਵਾਰ ਬੰਦੇ ਆ ਜਾਂ ਹੋਰ ਪਿੰਡ ਨਗਰ ਪੰਚਾਇਤ ਨੂੰ ਸਾਰਿਆਂ ਨੂੰ ਮਿਲ ਕੇ ਇਹ ਆਪਾਂ ਇੱਕ ਮੰਨ ਲਓ ਉਹਨਾਂ ਦੀ ਆਪਾਂ ਇੱਕ ਸਲਾਹ ਦੇ ਨਾਲੇ ਮਤਾ ਪਾਇਆ ਤੇ ਤੁਹਾਨੂੰ ਪਤਾ ਹੈ ਹੁਣ ਜੋ ਬੰਦਾ ਇੱਕ ਨਸ਼ਾ ਕਰਦਾ ਪਹਿਲਾਂ ਤਾਂ ਉਹ ਆਪਦਾ ਘਰ ਖਾਣਾ ਸਟਾਰਟ ਕਰਦਾ ਜਦੋਂ ਉਹ ਆਪਣਾ ਘਰ ਖਾ ਜਾਂਦਾ ਸਾਰਾ ਫਿਰ ਉਹ ਗਵਾਂਡੀਆਂ ਦਾ ਘਰ ਖਾਣਾ ਸਟਾਰਟ ਕਰਦਾ ਚੋਰੀਆਂ ਚੱਪਿਆ ਕਰਦਾ ਅਸੀਂ ਇਹ ਚੀਜ਼ਾਂ ਅਸੀਂ ਦੇਖਦੇ ਹੋਏ ਅਸੀਂ ਇਹ ਫੈਸਲਾ ਲਿਆ ਵੀ ਜੋ ਵੀ ਕੋਈ ਬੰਦਾ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਤੇ ਚੋਰੀ ਚੱਪੇ ਕਰਦਾ ਅਸੀਂ ਸਾਡੀ ਪਿੰਡ ਦੀ ਪੰਚਾਇਤ ਜਾਂ ਸਾਡੇ ਪਿੰਡ ਦਾ ਕੋਈ ਵੀ ਬੰਦਾ ਉਹਨਾਂ ਦਾ ਕੋਈ ਸਾਥ ਨਹੀਂ ਦੇਊਗਾ ਤੇ ਅਸੀਂ ਬਹੁਤ ਵਧੀਆ ਚੀਜ਼ ਨੂੰ ਦੇਖਦਾ ਤੇ ਸਾਡੇ ਪਿੰਡ ਦਾ ਬਹੁਤ ਵਧੀਆ ਸਹਿਯੋਗ ਆ ਸਾਡੇ ਨਾਲ ਤੇ ਇੱਕ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਆਪਣੀ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਦੇ ਆ ਵੀ ਜਿਸ ਤਰ੍ਹਾਂ ਅਸੀਂ ਆਪਣੇ ਪਿੰਡ ਦੇ ਵਿੱਚ ਪਹਿਲ ਕੀਤੀ ਆ ਤਾਂ ਤੁਸੀਂ ਸਾਡਾ ਥੋੜਾ ਜਿਹਾ ਸਾਥ ਦਿਓ ਜੋ ਸਾਡੇ ਪਿੰਡ ਦੇ ਦੋ ਤਿੰਨ ਇਹ ਜਿਹੜਾ ਹੈਗਾ ਜਿੱਥੇ ਸਾਨੂੰ ਡਾਰਾ ਨਸ਼ਾ ਵੇਚਦਾ ਹੈਗਾ ਜਾਂ ਨਸ਼ੇ ਕਰਦੇ ਆ ਤੇ ਅਸੀਂ ਚਾਹੁੰਦੇ ਆ ਵੀ ਉੱਥੇ ਪੁਲਿਸ ਪ੍ਰਸ਼ਾਸਨ ਆ ਕੇ ਆਪਣੀ ਗੱਡੀਆਂ ਲੈ ਕੇ ਇੱਕ ਦੋ ਗੇੜੇ ਮਾਰੇ ਜਾਣ ਅਸੀਂ ਆਪਣੇ ਤੌਰ ਤੇ ਵੀ ਕੋਸ਼ਿਸ਼ ਕਰਾਂਗੇ